ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਵੰਤ ਸਿੰਘ ਹੈ, ਮੈਂ ਤਰਨ ਤਾਰਨ ਤੋਂ ਬਿਲੋਂਗ ਕਰਦਾ। ਊੜਾ, ਐੜਾ, ਈੜੀ, ਸੱਸੇ ਬਾਰੇ ਮੈਂ ਬੋਲ ਚੁੱਕਾ ਹਾਂ। ਅੱਜ ਮੈਂ ਤੁਹਾਨੂੰ ਹਾਹੇ ਦੇ ਅੱਖਰ ਤੇ ਬੋਲਾਂਗਾ। ਹਾਹੇ ਦਾ ਮਤਲਬ ਹੱਸਣਾ। ਹੱਸਣਾ ਜ਼ਿੰਦਗੀ ਲਈ ਬਹੁਤ ਹੀ ਜ਼ਰੂਰੀ ਆ। ਤੁਸੀਂ ਮੈਨੂੰ ਪਿਛਲੀਆਂ ਵੀਡੀਓ ਤੇ ਇੰਨਾ ਪਿਆਰ ਦਿੱਤਾ, ਰੱਬ ਵਰਗੇ ਸਰੋਤਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਪਹਿਲਾਂ ਕਿ ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਦੇ ਰਹੇ ਜੇ, ਇੰਨਾ ਪਿਆਰ ਦੇ ਰਹੇ ਜੇ, ਇੰਨਾ ਮੈਨੂੰ ਲਾਈਕ ਕਰ ਰਹੇ ਜੇ। ਮੈਂ ਬਹੁਤ ਯਾਨੀ ਕਿ ਤੁਹਾਡਾ ਧੰਨਵਾਦ ਕਰਦਾ ਹਾਂ। वक्त मिलता है, वक्त मिलता है, सभी को वक्त मिलता है जिंदगी बदलने के लिए, पर जिंदगी दोबारा नहीं मिलती वक्त बदलने के लिए। ਸੋ ਹਾਹੇ ਤੇ ਹੱਸਣਾ। ਹੱਸਣਾ ਅੱਜ ਕੱਲ੍ਹ ਦੀ ਜ਼ਿੰਦਗੀ 'ਚ ਇੰਨਾ ਜ਼ਰੂਰੀ ਹੋ ਗਿਆ ਵਾ ਕਿ ਜਿਹਨੂੰ ਵੀ ਵੇਖੋ ਉਹ ਟੈਨਸ਼ਨ 'ਚ ਹੀ ਪਿਆ। ਕਿਸੇ ਨੂੰ ਕਿਸੇ ਤਰ੍ਹਾਂ ਦੀ ਟੈਨਸ਼ਨ, ਕਿਸੇ ਨੂੰ ਕਿਸੇ ਤਰ੍ਹਾਂ ਦੀ ਟੈਨਸ਼ਨ, ਪਰ ਖੁਸ਼ ਰਹਿਣਾ ਇੱਕ ਬਹੁਤ ਹੀ ਵੱਡੀ ਯਾਨੀ ਕਿ ਉਹ ਮਾਲਕ ਦੀ ਰਹਿਮਤ ਆ ਵੀ ਖੁਸ਼ ਰਿਹਾ ਕਰੋ ਹਮੇਸ਼ਾ। ਜ਼ਿੰਦਗੀ 'ਚ ਜੋ ਹੋਣਾ ਹੋ ਹੀ ਜਾਣਾ, ਪਰ ਖੁਸ਼ ਰਹਿਣਾ ਬਹੁਤ ਹੀ ਜ਼ਰੂਰੀ ਆ। ਮੈਂ ਤੇ ਇੰਨਾ ਤੁਹਾਨੂੰ ਕੋਈ ਖੁਸ਼ ਨਹੀਂ ਕਰ ਸਕਦਾ, ਪਰ ਥੋੜ੍ਹੇ ਬਹੁਤੇ ਮੈਂ ਹਾਸਿਆ ਮਜ਼ਾਕ ਭਰੇ ਚੁਟਕਲੇ ਤੁਹਾਨੂੰ ਜ਼ਰੂਰ ਸੁਣਾ ਸਕਦਾ ਵਾਂ, ਜਿੰਨਾ ਕਿ ਤੁਸੀਂ ਮੰਨ ਲਾ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰਾਂਗਾ ਮੈਂ। ਸੋ ਪਹਿਲਾ ਚੁਟਕਲਾ, ਇੱਕ ਚੱਲਦੀ ਬੱਸ ਹੁੰਦੀ ਆ, ਉਹ ਅਚਾਨਕ ਖਰਾਬ ਹੋ ਜਾਂਦੀ ਆ ਤੇ ਉਹ ਕੰਡਕਟਰ ਕਹਿੰਦਾ ਵੀ ਚਲੋ ਜਵਾਨੋ, ਸਾਰੇ ਉਤਰ ਕੇ ਬੱਸ ਨੂੰ ਧੱਕਾ ਲਾਓ। ਸਾਰੀਆਂ ਸਵਾਰੀਆਂ ਉਤਰ ਖਲੋਂਦੀਆਂ। ਉਹਨਾਂ ਦੇ ਬੱਸ ਦੇ ਵਿੱਚ ਇੱਕ ਥੱਥਾ ਹੁੰਦਾ। ਥੱਥਾ ਵਿਚਾਰਾ ਕੰਡਕਟਰ ਨੂੰ ਕਹਿੰਦਾ, "ਕੰਡਕਟਰ ਸਾਹਿਬ, ਮੈਂ ਵੀ ਧੱਕਾ ਲਾਵਾਂ?" ਕੰਡਕਟਰ ਕਹਿੰਦਾ, "ਬਹਿ ਜਾ ਭਰਾਵਾ, ਤੇਰੇ ਤੇ ਆਪਣੇ ਗੇਅਰ ਅੜੇ ਆ, ਤੂੰ ਕੀ ਧੱਕਾ ਲਾਉਣਾ।" ਫਿਰ ਅਗਲਾ, ਇੱਕ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ ਬੰਦਾ ਤੇ ਇੱਕ ਇਨਸਾਨ ਉਹਨੂੰ ਕਹਿੰਦਾ ਵੀ ਚੱਲ ਡਿੱਗ ਨਾ ਪਵੇ, ਤੇ ਉਹ ਕਹਿੰਦਾ ਵੀ ਚੱਲ ਇਹਨੂੰ ਕਹਿ ਦਈਏ, ਉਹਦਾ ਸਟੈਂਡ ਲੱਗਾ ਹੁੰਦਾ ਮੋਟਰਸਾਈਕਲ ਦਾ। ਉਹ ਕਹਿੰਦਾ ਵੀ ਸੱਜਣਾ, ਸਟੈਂਡ ਚੁੱਕ ਲਾ, ਤੇਰਾ ਸਟੈਂਡ ਲੱਗਾ ਈ। ਉਹ ਉਹਦੀ ਗੱਲ ਤੇ ਗੌਰ ਨਹੀਂ ਕਰਦਾ, ਇਹ ਕਹਿੰਦਾ ਕੰਪਨੀ ਨੇ ਲਾਇਆ ਵਾ। ਅੱਗੇ ਜਾ ਕੇ ਉਹ ਡਿੱਗ ਪੈਂਦਾ। ਜਿਹਨੇ ਕਿਹਾ ਹੁੰਦਾ ਵਾ ਵੀ ਆਹ ਸਟੈਂਡ ਚੁੱਕ ਲਾ, ਉਹਨੂੰ ਕਹਿੰਦਾ ਠਾਈਂ ਮੈਨੂੰ। ਕਹਿੰਦਾ ਹੁਣ ਤੈਨੂੰ ਕੰਪਨੀ ਠਾਊਗੀ।
ਫਿਰ ਅਗਲਾ, ਮੈਡਮ ਇੱਕ ਕਲਾਸ ਦੇ ਵਿੱਚ ਆਪਣੇ ਨਿੱਕੇ ਜਿਹੇ ਬੱਚੇ ਨੂੰ ਦੁੱਧ ਪਿਆ ਰਹੀ ਹੁੰਦੀ ਆ ਤੇ ਉਹ ਦੁੱਧ ਵਿਚਾਰੀ ਕਹਿੰਦੀ ਆ, "ਲੱਲਾ ਲੱਲਾ ਲੱਲਾ, ਮੇਰਾ ਬੱਚਾ ਦੁੱਧ ਪੀਊਗਾ, ਡਾਕਟਰ ਬਣੂਗਾ।" ਤੇ ਲਾਗੋਂ ਇੱਕ ਬੱਚਾ ਹੋਰ ਉੱਠ ਕੇ ਖੜਾ, ਕਹਿੰਦਾ, "ਮੈਡਮ ਜੀ, ਸਾਨੂੰ ਵੀ ਥੋੜ੍ਹਾ ਜਿਹਾ ਦੁੱਧ ਪਿਆ ਦਿਓ, ਅਸੀਂ ਮੈਡੀਕਲ ਸਟੋਰ ਹੀ ਖੋਲ੍ਹ ਲਾਂਗੇ।" ਸੋ ਇੱਕ ਅਮਲੀ ਦੀਆਂ ਗੱਲ, ਅਮਲੀਆਂ ਬਾਰੇ ਵੀ ਤੁਹਾਨੂੰ ਮੈਂ ਚੁਟਕਲਾ ਸੁਣਾਊਂਗਾ ਇੱਕ। ਅਮਲੀ ਕੀ ਹੁੰਦੇ ਆ ਕਿ ਵਿਆਹ ਦੇ ਵਿੱਚ ਜਾਂਦੇ ਆ ਦੋ, ਉਹ ਕੀ ਜਾਂਦੇ ਆ ਕਿ ਨੈਪਕਿਨ ਹੁੰਦੇ ਆ ਜਿਹੜੇ ਹੱਥ ਸਾਫ਼ ਕਰਨ ਵਾਲੇ, ਉਹ ਕਹਿੰਦੇ ਵੀ ਆਪਦਾ ਕੋਈ ਖਾਣ ਵਾਲੀ ਚੀਜ਼ ਆ, ਪਰ ਇੱਕ ਅਮਲੀ ਉਹਨੂੰ ਖਾਣ ਲੱਗਦਾ, ਦੂਜਾ ਅਮਲੀ ਕਹਿੰਦਾ, "ਉਹ ਨਾ ਨਾ ਨਾ, ਇਹ ਨਾ ਖਾਵੀਂ, ਇਹ 'ਚ ਜਮਾਂ ਹੀ ਫਿੱਕੇ, ਇਹ 'ਚ ਨਾ ਲੂਣ ਨਾ ਮਿਰਚ।" ਅਗਲਾ, ਪਤੀ ਪਤਨੀ ਅੰਦਰ ਬੈਠੇ ਹੁੰਦੇ ਆ, ਗੱਲਾਂ ਬਾਤਾਂ ਮਾਰਨ ਦੇ ਹੁੰਦੇ ਆ, ਬਾਹਰੋਂ ਬੂਹਾ ਖੜਕਦਾ। ਬੂਹਾ ਖੜਕਦਾ ਤੇ ਪਤਨੀ ਬਾਹਰ ਜਾਂਦੀ ਆ ਤੇ ਉਹ ਕਹਿੰਦੀ ਵੀ ਪਤਾ ਨਹੀਂ ਕੌਣ ਆ। ਉਹ ਬਾਹਰ ਵੇਂਹਦੀ ਜਦੋਂ ਤੇ ਬਾਹਰ ਐਂ ਕਰਕੇ ਇੱਕ ਖੋਤਾ ਨਾ ਢੁੱਡ ਮਾਰਨ ਡਿਆ ਹੁੰਦਾ ਉਹਨਾਂ ਦੇ ਬੂਹੇ ਨੂੰ। ਪਤਨੀ ਬੜੀ ਸ਼ੈਤਾਨ ਹੁੰਦੀ ਆ, ਉਹ ਕਹਿੰਦੀ ਆ, "ਚੱਲ ਆਪਣੇ ਘਰ ਵਾਲੇ ਨੂੰ ਛੇੜਦੀ ਆ।" ਉਹ ਕਹਿੰਦੀ, "ਜੀ ਬਾਹਰ ਆਇਓ, ਤਾਂ ਤੁਹਾਡਾ ਕੋਈ ਰਿਸ਼ਤੇਦਾਰ ਆਇਆ ਜੀ।" ਉਹ ਘਰ ਵਾਲਾ ਬਾਹਰ ਆਉਂਦਾ ਵਿਚਾਰਾ ਭੱਜਾ ਭੱਜਾ। ਉਹ ਜਦੋਂ ਵੇਂਹਦਾ ਤੇ ਬਾਹਰ ਖੋਤਾ ਹੁੰਦਾ। ਉਹ ਘਰ ਵਾਲਾ ਵੀ ਉਹ ਤੋਂ ਜ਼ਿਆਦਾ ਤੇਜ਼ ਹੁੰਦਾ। ਉਹ ਕਹਿੰਦਾ, "ਸਾਲਾ ਸਾਹਿਬ, ਬਾਹਰ ਕਿਉਂ ਖਲੋਤੇ ਜੇ, ਅੰਦਰ ਆ ਜਾਓ।" ਫਿਰ ਅਗਲਾ, ਅੱਜ ਕੱਲ੍ਹ ਮੋਬਾਈਲ ਦਾ ਯੁੱਗ ਇੰਨਾ ਵੱਧ ਗਿਆ ਕਿ ਮੋਬਾਈਲ ਨੇ ਸ਼ਦਾਈ ਕਰਤਾ ਲੋਕਾਂ ਨੂੰ ਇੱਕ ਤਰ੍ਹਾਂ ਦਾ। ਉਹ ਕਹਿੰਦਾ ਮੋਬਾਈਲ 'ਚ ਲੱਗੀ ਹੁੰਦੀ ਆ ਵਿੱਚ, ਤੇ ਉਹ ਕਹਿੰਦਾ ਘਰ ਵਾਲੀ ਨੂੰ, "ਤੈਨੂੰ ਮੈਂ 100 ਵਾਰੀ ਕਿਹਾ ਵੀ ਮੋਬਾਈਲ ਵੇਂਹਦੀ ਵੇਂਹਦੀ ਨਾ ਤੂੰ ਰੋਟੀ ਪਾਣੀ ਨਾ ਕਰਿਆ ਕਰ, ਨਾ ਸਬਜ਼ੀ 'ਚ ਲੂਣ ਆ, ਨਾ ਮਿਰਚ ਆ।" ਠੀਕ ਆ। ਘਰ ਵਾਲੀ ਉਹਨੂੰ ਗੁੱਸੇ 'ਚ ਆਂਦੀ, ਉਹਨੂੰ ਕਹਿੰਦੀ ਆ, "ਹੈਨੂੰ ਬੰਦ ਤੇ ਕਰ ਲਾ ਮੋਬਾਈਲ, ਤੈਨੂੰ ਮੈਂ 100 ਵਾਰੀ ਕਿਹਾ, ਤੂੰ ਮੈਨੂੰ ਕਿਹਾ, ਮੈਂ ਤੈਨੂੰ ਕਹਿੰਦੀ ਆ, ਤੂੰ ਜਿਹੜੀ ਬੁਰਕੀਆਂ ਪਾਉਂਦੀ ਆ, ਉਹ ਦਾਲ 'ਚ ਨਹੀਂ, ਪਾਣੀ 'ਚ ਭਿਓ ਭਿਓ ਕੇ ਖਾਈ ਜਾਂਦਾ।" ਤੀਜਾ, ਇੱਕ ਹੋਰ ਚੁਟਕਲਾ ਤੁਹਾਨੂੰ ਸੁਣਾਉਣਾ ਪਤੀ ਪਤਨੀ ਦਾ ਹੀ, ਹਾਸੇ ਮਜ਼ਾਕ ਦਾ ਹੀ। ਉਹ ਇੱਕ ਜਨਾਨੀ ਕਹਿੰਦੀ ਵੀ ਉੱਠੋ ਜੀ, ਮੈਂ ਰੋਟੀ ਬਣਾਉਣ ਲੱਗੀ ਆਂ। ਤੇ ਘਰ ਵਾਲਾ ਕਹਿੰਦਾ, "ਮੈਂ ਕਿਹੜਾ ਤਵੇ ਤੇ ਬੈਠਾ, ਬਣਾਈ ਜਾ।" So thank you.